ਸਤਿ ਸ਼੍ਰੀ ਅਕਾਲ, ਨਵੀਂ ਵੀਡੀਓ ਸਾਰਿਆਂ ਦਾ ਸਵਾਗਤ ਹੈ। ਔਰ ਅੱਜ ਅਸੀਂ ਜਾ ਰਹੇ ਹਾਂ ਸ਼੍ਰੀ Hemkund Sahib ਦੀ ਯਾਤਰਾ ਤੇ। ਔਰ ਅੱਜ ਦਾ ਸਾਡਾ ਸਫ਼ਰ ਸ਼ੁਰੂ ਹੋਣ ਲੱਗਿਆ ਹੈ ਬਰਹਿਣੀ ਚੌਰਾਹੇ ਤੋਂ। ਇਹ ਹੈਗਾ ਬਰਹਿਣੀ ਚੌਰਾਹਾ ਔਰ ਇੱਥੋਂ ਦਾ ਹੁਣ ਸਫ਼ਰ ਰਾਮਨਗਰ, ਰਾਮਨਗਰ ਤੋਂ ਅੱਗੇ ਪਹਾੜੀ ਖੇਤਰ ਵੱਲ ਹੋ ਜਾਵਾਂਗੇ। ਔਰ ਸਫ਼ਰ ਦੀ ਹੁਣ ਸ਼ੁਰੂਆਤ ਕਰ ਰਹੇ ਹਾਂ। ਦੋ ਯਾਤਰੀ ਸਾਹਿਬ ਆ ਗਏ ਨੇਗੇ। ਆਓ ਯਾਤਰੀ ਸਾਹਿਬ। ਗੈਰਸੈਣ ਤੋਂ ਅੱਗੇ ਆ ਕੇ ਥੋੜ੍ਹੀ ਲਈ ਅਸੀਂ ਸਟੇ। ਸਾਡੇ ਮੁੰਡੇ ਨਾਲ ਉੱਥੋਂ ਦੇ ਮਿਲ ਗਏ ਨੇਗੇ। ਇਹ ਹੁਣ ਸੈਲਫੀਆਂ ਸੁਲਫੀਆਂ ਲੈ ਰਹੇ ਨੇਗੇ ਔਰ ਚਾਹ ਚੂ ਬਣਾ ਰੱਖੀ ਹੈ।
ਜੋਗਾ ਯਾਰ।
ਇਹ ਸਾਡਾ ਜੋਗਾ ਯਾਰ ਹੈਗਾ।
ਇਹ ਬੋਰਾਂ ਵਾਲੀ ਪਾਰਟੀ।
ਇਹ ਬੋਰਾਂ ਵਾਲੀ ਪਾਰਟੀ ਮਿਲ ਗਈ ਹੈ ਵੀ ਚੱਲੇ ਆਣਗੇ।
ਯਾਰ।
ਗੈਰਸੈਣ ਪਹਾੜਾਂ ਦੀ ਚਾਹ ਆ ਚੁੱਕੀ ਹੈਗੀ। ਹੁਣ ਮੁੰਡੇ ਇੰਜੋਏ ਕਰ ਲੋ, ਚੁੱਕ ਲਓ ਹੁਣ ਇੱਕ ਇੱਕ ਕੱਪ।
ਚੱਲ ਠੀਕ ਹੈ।
ਲੈ ਇੱਕ ਮੁੰਡੇ ਨੇ ਤਾਂ ਚਾਹ ਚੁੱਕ ਲਈ। ਆ ਜਾਓ, ਆ ਜਾਓ, ਚਾਹ ਦਾ ਲੰਗਰ। ਜਿੱਦਾਂ ਜਿੱਦਾਂ ਪਹਾੜੀ ਚੜ੍ਹ ਰਹੇ ਹਾਂ, ਠੰਡ ਵੀ ਜ਼ਿਆਦਾ ਵਧੀ ਜਾ ਰਹੀ ਹੈ। ਹੁਣ ਸਾਡਾ ਗਰੁੱਪ ਅੱਗੇ ਚੱਲਣ ਲੱਗ ਪਿਆ ਹੈਗਾ। ਹੁਣ ਉੱਠ ਚੱਲੋ।
ਪੈਸੇ ਤਾਂ ਦੇ ਦੋ।
ਪੈਸੇ ਦੋ ਕਿੰਨਾ, ਹੁਣ ਚਾਹ ਬੁਕਿੰਗ ਕੀਤੀ ਹੈ, ਪੈਸੇ ਪਕੜਾਓ। ਰਾਤ ਨੂੰ ਅਸੀਂ ਇਸ ਸ਼ਹਿਰ ਵਿੱਚ ਰੁਕੇ ਸੀ ਔਰ ਆਹ ਰੂਮ ਹੈਗਾ ਔਰ ਇਸ ਸ਼ਹਿਰ ਦਾ ਨਾਂ ਹੈ ਸ਼ਾਮਲੀ। ਇੱਧਰ ਕਾਫੀ ਰੂਮ ਹੈਣਗੇ, ਪੰਜ ਸੱਤ ਰੂਮ ਅੱਗੇ ਆਣਗੇ। ਆਹ ਸੀੜੀਆਂ ਥੱਲੇ ਦੀ ਚਲੀਆਂ ਗਈਆਂ, ਅੱਗੇ ਆਪਣੀ ਬਾਈਕਾਂ ਖੜੀਆਂ ਹੋਣਗੀਆਂ। ਔਰ ਅਸੀਂ ਇਸ ਕਮਰੇ ਵਿੱਚ ਰੁਕੇ ਸੀ। ਆਹ ਤੁਹਾਨੂੰ ਕਮਰਾ ਅੰਦਰ ਵਿਖਾਣਾ। ਆਹ ਬੈੱਡ ਸੀ, ਚਾਰ ਬੰਦੇ ਇੱਥੇ ਲੇਟੇ ਆ, ਇੱਕ ਇੱਥੇ ਆਪਾਂ ਪੈ ਗਏ ਸੀ, ਨਾਲ ਆਪਣੇ ਨਾਲ ਦੇ ਸੀ। ਔਰ ਆਹ ਬੰਦੇ ਹੁਣ ਰੈਡੀ ਹੋ ਚੁੱਕੇ ਹਨਗੇ, ਹੁਣ ਅੱਗੇ ਜਾ ਰਹੇ ਹਾਂ ਅਸੀਂ। ਵਾਸ਼ਰੂਮ ਵੀ ਕਾਫੀ ਵਧੀਆ ਸੀ, ਰਾਤ ਨੂੰ ਵੀ ਨਹਾ ਧੋ ਲਿਆ ਸੀ। ਔਰ ਇੱਥੋਂ ਦਾ ਕੁਝ ਇੱਦਾਂ ਦਾ ਪ੍ਰਕਾਰ ਦਾ ਹੈ। ਚਾਰਜਰਾਂ ਦਾ ਵੀ ਬੰਦੋਬਸਤ ਕਾਫੀ ਵਧੀਆ ਸੀ। ਆਪਣੀਆਂ ਲੀਡਾਂ ਤਾਰਾਂ ਤੂਰਾਂ ਲਾ ਕੇ ਆਏ, ਨਾਲ ਨਾਲ ਦੀ ਚਾਰਜ ਲਾ ਕੇ ਰੱਖਤਾ ਸੀ। ਆਹ ਪੰਨੀਆਂ ਇਸ ਕਰਕੇ ਲਿਆਂਦੀਆਂ ਕਿਉਂਕਿ ਇੱਥੇ ਬਾਰਿਸ਼ ਵੀ ਹੋ ਜਾਂਦੀ ਹੈ। ਆਹ ਆਪਣੀ ਬਾਈਕ ਦੀ ਚਾਬੀ ਹੈਗੀ। ਹੁਣ ਅੱਜ ਕਰਾਂਗੇ ਅਸੀਂ ਅੱਗੇ ਦਾ ਸਫ਼ਰ। ਇਹ ਹੈ ਸ਼ਹਿਰ ਸ਼ਾਮਲੀ। ਪਹਾੜਾਂ ਦੇ ਨਾਲ ਬੱਦਲ ਬਾਦਲ ਟੱਚ ਹੋ ਚੁੱਕੇ ਹਨ। ਅਸੀਂ ਉਹ ਰਸਤਾ ਛੋਟਾ ਜਿਹਾ ਦਿਖਾਈ ਦੇ ਰਿਹਾ, ਉਧਰੋਂ ਆਏ ਸੀ। ਔਰ ਆਹ ਇੱਦਾਂ ਹੈ ਸ਼ਹਿਰ। ਹੁਣ ਅੱਗੇ ਅਸੀਂ ਗੁਰੂ ਦਰਸ਼ਨ ਕਰਨ ਲਈ ਅੱਗੇ ਵਧ ਰਹੇ ਹਾਂ। ਆਹ ਪਹਾੜ ਹਨ, ਇੱਧਰ ਪਹਾੜਾਂ ਦਾ ਲੁਤਫ਼ ਦਿਓ। ਬੱਦਲ ਬਿਲਕੁਲ ਟੱਚ ਹੋਏ ਫਿਰਦੇ ਨੇ। ਗੱਡੀ ਆਪਣੀ ਇੱਥੇ ਥੱਲੇ ਸੀ।
ਸ਼ਾਮਲੀ ਸ਼ਹਿਰ ਨੂੰ ਅਲਵਿਦਾ। ਹੁਣ ਆਉਂਦੇ ਸਫ਼ਰ ਵਿੱਚ ਇਹਨੂੰ ਫਿਰ ਮਿਲਾਂਗੇ। ਆ ਜਿਹੜੀ ਨਦੀ ਚੱਲ ਰਹੀ ਹੈ, ਸਾਰਾ ਬਾਰਿਸ਼ਾਂ ਦਾ ਪਾਣੀ ਹੈ। ਔਰ ਆਹ ਆਪਣੀ ਸੰਗਤ ਜਾ ਰਹੀ ਹੈ ਔਰ ਅੱਗੋਂ ਕੁਛ ਕਾਰਾਂ ਆ ਵੀ ਰਹੀਆਂ ਨੇ ਦਰਸ਼ਨ ਕਰਕੇ। ਹੁਣ ਸਵੇਰੇ ਸਵੇਰੇ ਨਿਕਲ ਰਹੇ ਨੇ ਆਪਣੇ ਘਰਾਂ ਵੱਲ। ਕਾਫੀ ਖੂਬਸੂਰਤ ਹੈ, ਸ਼ੁੱਧ ਵਾਯੂ, ਠੰਡ ਮਹਿਸੂਸ ਹੋ ਰਹੀ ਹੈ ਮਈ ਦੇ ਮਹੀਨੇ 'ਚ ਵੀ। ਇਹ ਸ਼ਹਿਰ ਆ ਗਿਆ ਹੁਣ ਕਰਨ ਪ੍ਰਯਾਗ, ਔਰ ਕਰਨ ਪ੍ਰਯਾਗ ਔਰ ਆਹ ਇੱਕ ਨਦੀ ਚੱਲ ਰਹੀ ਹੈ ਕਿ ਰਿਵਰ। ਔਰ ਅਸੀਂ ਹੁਣ ਜਾਣਾ ਹੈਗਾ ਔਰ ਰਸਤਾ ਅੱਗੇ ਉੱਤੇ ਥੋੜ੍ਹੇ ਥੋੜ੍ਹੇ ਸਵਾਰੀਆਂ ਦਿਖਾਈ ਦੇ ਰਹੀਆਂ ਨੇ, ਡੰਪਰ ਚੱਲਦੇ ਹੋਏ ਅੱਗੇ ਸਿੱਧੇ। ਅਲਕਨੰਦਾ ਨਦੀ ਨਾਲ ਨਾਲ ਵਗ ਰਹੀ ਹੈ ਔਰ ਅਸੀਂ ਹੁਣ ਪਹੁੰਚ ਚੁੱਕੇ ਹਾਂ gobind ghaat ਦੇ ਲਾਗੇ ਹੀ ਹੈ, ਨੇੜੇ ਤੇੜੇ। ਔਰ ਆਹ ਆਪਣਾ ਜਿਹੜਾ ਨਾਲ ਦਾ ਜੱਥਾ ਹੈਗਾ ਆਪਣੇ ਜਾ ਰਹੇ ਹਨ ਔਰ ਆਹ ਨਦੀ ਵਹਿ ਰਹੀ ਹੈਗੀ। ਹੁਣ ਅਸੀਂ ਉਹ ਉਧਰੋਂ ਉਸ ਪੁਲ ਤੋਂ ਜਾਣਾ ਹੈਗਾ। ਔਰ ਇਹ ਸਾਰੇ ਆਪਣੇ ਆ ਨਾਲ ਦੇ ਜਿੰਨੇ ਵੀ ਆਣਗੇ ਸਭ ਹੁਣ ਸੈਲਫੀ ਸੁਲਫੀ ਲੈ ਰਹੀ ਹੈ। ਵੈਸੇ ਆਨੰਦ ਭਰਾ ਮਾਹੌਲ ਹੈਗਾ। ਇੱਧਰੋਂ ਆਦੇ ਬੱਦਲ ਛੂ ਰਹੇ ਨੇ ਆਸਮਾਨ ਨੂੰ, ਗਗਨ ਛੂ ਰਹਿਣਗੇ ਔਰ ਆ ਸਾਰੇ ਮੁੰਡੇ ਸੈਲਫੀਆਂ ਲੈ ਰਹੇ ਹਨ, ਖੁਸ਼ ਹੋ ਰਹੇ ਹਨ। ਉੱਤੋਂ ਦੇਖਿਆ ਜਾਵੇ ਤਾਂ ਗਹਿਰਾਈ ਬਹੁਤ ਜ਼ਿਆਦਾ ਹੈਗੀ। ਚਲੋ ਬਸ ਅਸੀਂ gobind ghaat ਆ ਚੁੱਕੇ ਹਾਂ ਕਿ ਹੁਣ 10 ਕਿਲੋਮੀਟਰ ਹੋਰ ਕਹਿ ਰਹਿਣਗੇ। ਔਰ ਇਹ ਸਾਰਾ ਆਪਣਾ ਨਾਲ ਦਾ ਜੱਥਾ ਹੈਗਾ, ਜਿਹੜੀ ਜਿਹੜੀ ਸੰਗਤ ਆਈ ਸੀ ਉਹ ਜਾ ਰਹੀ ਹੈ। ਔਰ ਆਹ ਆਪਣੀ ਬਾਈਕ ਖੜੀ ਹੈਗੀ, ਔਰ ਜੋ ਮੇਰੇ ਵੀ ਬਾਈਕ ਹੈਗੀ ਆ ਨਾਲ ਦੇ ਮੁੰਡੇ ਦੀ। ਚਲੋ ਆ ਜਾਓ, ਚੱਲ ਚਲੀਏ ਅੱਗੇ ਦੀ। ਪਹੁੰਚ ਚੁੱਕੇ ਹਾਂ ਔਰ gobind ghaat ਦੀ ਪਾਰਕਿੰਗ ਹੈ ਸੜਕ ਦੇ ਨਾਲ, ਇੱਧਰ ਉੱਧਰ ਗੱਡੀਆਂ ਲੱਗੀਆਂ ਹੋਈਆਂ। ਇਸ ਤੋਂ ਅੱਗੇ ਟੁਰ ਕੇ ਜਾਣਾ ਪਏਗਾ। ਹੁਣ ਅੱਗੇ ਦੇਖਦੇ ਹਾਂ ਕੀ ਵਿਵਸਥਾ ਹੈਗੀ ਲੰਗਰ ਪਾਣੀ ਦੀ ਵੀ। ਨਾਲ ਦੇ ਕੁਝ ਮੁੰਡੇ ਜਿੰਨੇ ਵੀ ਆਏ ਸੀ, ਸੰਗਤ ਅੱਗੇ ਚਲੀ ਗਈ ਹੈ। ਇੱਧਰ ਸਟੋਰ ਰੂਮ ਹੈ ਔਰ ਇਹ ਹੈ gobind ghaat ਔਰ ਥੱਲੇ ਅਲਕਨੰਦਾ ਨਦੀ ਚੱਲ ਰਹੀ ਹੈ। ਗੱਡੀ ਜਾ ਰਹੀ ਹੈ, ਹੁਣ ਜਾ ਰਹੇ ਹਾਂ Gobind dhaam ਲਈ ਔਰ ਚੜ੍ਹਾਈ ਬਹੁਤ ਜ਼ਿਆਦਾ ਹੈ। ਸੰਭਾਲੀ ਸੰਭਾਲੀ ਸੰਭਾਲੀ, ਮੁੰਡੇ ਥੱਕ ਥੁੱਕ ਵੀ ਜਾਂਦੇ ਹਨ। ਇੱਥੋਂ ਖੱਚਰਾਂ ਦਾ ਵੀ ਸੁਵਿਧਾ ਹੈਗੀ, ਜੋ ਬੰਦਾ ਬਿਮਾਰ ਹੋਵੇ ਖੱਚਰਾਂ ਤੇ ਜਾ ਸਕਦਾ।
ਬਾਬਾ ਜੀ ਘੋੜੇ ਤੇ ਚੜ੍ਹ ਕੇ ਆ ਰਹੇ ਨੇਗੇ।
ਆ ਗਿੱਲੇ ਜਾਂਦੇ ਈ। ਗੁਰੂ ਵਾਲਾ ਬਣੀਏ ਵੀਰ ਜੀ।
ਸ਼੍ਰੀ Hemkund Sahib ਦੀ ਅਸੀਂ ਚੜ੍ਹਾਈ ਹੁਣ ਚੜ੍ਹ ਰਹੇ ਹਾਂ। ਸਾਨੂੰ ਚੜ੍ਹਦੇ ਚੜ੍ਹਦੇ ਕਮ ਸੇ ਕਮ 2 ਘੰਟੇ ਹੋ ਗਏ ਹੋਣਗੇ। ਹੁਣ ਆ ਪਹਿਲਾ ਦ੍ਰਿਸ਼ ਵੇਖਣ ਨੂੰ ਮਿਲਿਆਗਾ ਬਰਫ਼ ਦਾ। ਸੰਗਤਾਂ ਜਾ ਰਹੀਆਂ, ਜੈਕਾਰੇ ਲਾ ਰਹੀਆਂ।
ਉਧਰ ਵੈਸ਼ਨੋ ਦੇਵੀ ਮੰਦਿਰ ਹੈ, ਵੈਸ਼ਨੋ ਦੇਵੀ ਦੀ ਪਹਾੜ।
ਔਰ ਆ ਜਿੰਨੀ ਦਿਖਾਈ ਦੇ ਰਹੀ ਹੈ ਸਾਰੀ ਬਰਫ਼ ਹੈਗੀ। ਰਸਤੇ ਵੈਸੇ
ਤੇ ਆ ਪਿੱਛੇ ਵੈਸ਼ਨੋ ਦੇਵੀ ਦੀ ਨੇ।
ਮੁੰਡੇ ਬਰਫ਼ ਤੋੜ ਤੋੜ ਰਹੇ ਨੇ। ਕਿੱਦਾਂ ਲੱਗ ਰਿਹਾ? ਵਧੀਆ ਲੱਗ ਰਿਹਾ? ਉਹ ਮੌਜਾਂ ਆਣਗੀਆਂ। ਕਿਵੇਂ ਥਕਾਨ ਮਹਿਸੂਸ ਹੋ ਰਹੀ ਹੈ ਮੇਰੇ ਵੀਰ ਜੀ?
ਬਾਬੇ ਦਾ ਨਾਂ ਲਓ ਤੇ ਚੱਲਦੇ ਰਹੋ।
ਵਾਹ,
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੰਗਤਾਂ ਜੈਕਾਰੇ ਲਾਉਂਦੀਆਂ,
ਹੌਸਲਾ ਵੱਧ ਜਾਂਦਾ।
ਹੌਸਲਾ ਵਧੀ ਜਾਂਦਾ ਹੈਗਾ। ਔਰ ਆਹ ਦ੍ਰਿਸ਼ ਹੈਗਾ ਸ੍ਰੀ Hemkund Sahib ਦਾ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਕਲਗੀਧਰ ਦੇ ਮਨ ਨੂੰ ਪਾਵੇ।
ਸਤਿ ਸ਼੍ਰੀ ਅਕਾਲ। ਕੋਈ ਸੰਗਤਾਂ ਖੱਚਰਾਂ ਤੇ ਆ ਰਹੀਆਂ, ਕੋਈ ਪੈਦਲ ਜਾ ਰਹੇ ਹਨ। ਰਸਤੇ ਵੈਸੇ ਥੋੜੇ ਬਹੁਤ ਟੁੱਟੇ ਫੁੱਟੇ ਜਾਣਗੇ, ਪਰ ਸੰਗਤਾਂ ਰੱਬ ਦਾ ਨਾਮ ਲੈ ਕੇ ਚੜ੍ਹੀ ਜਾਂਦੀਆਂ। ਆਹ ਇੱਕ ਝਰਨਾ ਚੱਲ ਰਿਹਾ ਹੈ, ਇਹੀ ਕੁੰਡ ਤੋਂ ਪਾਣੀ ਆ ਰਿਹਾ ਉੱਪਰੋਂ। ਸ਼੍ਰੀ Hemkund Sahib ਤੋਂ ਸਿੱਧਾ ਪਾਣੀ ਝਰਨੇ ਦੇ ਰੂਪ ਵਿੱਚ ਵਹਿੰਦਾ ਵਹਿੰਦਾ ਸਿੱਧਾ ਨਦੀ ਵੱਲ ਹੋ ਜਾਂਦਾ ਹੈਗਾ। ਗੁਰੂ ਘਰ ਪਹੁੰਚ ਚੁੱਕੇ ਹਾਂ। ਸੰਗਤਾਂ ਹੁਣ ਇਸ਼ਨਾਨ ਕਰਨ ਜਾ ਰਹੀਆਂ। ਔਰ ਆਹ ਇਮਾਰਤ ਹੈਗੀ ਆਪਣੇ ਗੁਰੂ ਸਾਹਿਬ ਦੀ, ਸੱਚਖੰਡ ਸ੍ਰੀ Hemkund Sahib. ਇੱਧਰ ਜੋੜੇ ਗਾ ਰਹਿਣਗੇ। ਸਤਿ ਸ਼੍ਰੀ ਅਕਾਲ। ਸ਼ਾਨਾ ਕਿੱਧਰ ਗਿਆ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
6 ਕਿਲੋਮੀਟਰ ਰਾਹ, 3 ਵਜੇ ਤੇ ਚੱਲਦੇ ਹੋਏ, ਬਹੁਤ ਚੜ੍ਹਾਈ ਹੈ।
ਕਿੱਧਰ ਗਿਆ?
हाँ, पैदल ही आए हैं। अरे वो कहाँ है गुरमीत कੌਰ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੂੰ ਇੱਕ ਸਿਰ ਹੋ ਨਾ।
ਨਾਨਕ ਸੋ ਪ੍ਰਭ ਜਾਪ। ਪੌੜੀ। ਜਾ ਪ੍ਰਭ ਭਏ ਦਇਆਲ, ਨਾ ਵਿਆਪੈ ਮਾਇਆ।
ਕੋਟ ਅਘਾ ਗਏ ਨਾਸ। ਹਰ ਇੱਕ ਧਿਆਇਆ। ਨਿਰਮਲ ਭਏ ਸਰੀਰ।
ਆ ਸੀ ਸੱਚਖੰਡ ਸ੍ਰੀ Hemkund Sahib ਔਰ ਅਸੀਂ ਹੁਣ ਇੱਥੇ ਚਾਲੇ ਪਾ ਰਹੇ, ਮੱਥਾ ਟੇਕ ਲਿਆ, ਅਰਦਾਸ ਸ਼ਾਮਿਲ ਹੋ ਕੇ ਆਪਣਾ ਜੀਵਨ ਸਫਲ ਕਰ ਲਿਆ। ਸੰਗਤਾਂ ਹੁਣ ਜਿਹੜਾ ਪਹਿਲਾ ਜੱਥਾ ਆਇਆ ਸੀ, ਹੁਣ ਉਹ ਵਾਪਸ ਜਾ ਰਹੀਆਂ ਨੇਗੀਆਂ। ਆ ਜਿਹੜਾ ਜਲ ਜਾ ਰਿਹਾ ਹੈ ਝਰਨੇ ਦੇ ਰੂਪ ਵਿੱਚ ਅੱਗੇ ਬਹਿ ਰਿਹਾ ਔਰ ਇਹ ਸਿੱਧਾ ਸੱਚਖੰਡ ਸ੍ਰੀ Hemkund Sahib ਵਿੱਚ ਇਹ ਆ ਰਹੀ ਹੈ ਨਹਿਰ। ਬਾਦਲਾਂ ਦੇ ਵਿੱਚੋਂ ਪਾਰ ਹੁੰਦੇ ਹੋਏ ਹੁਣ ਅਸੀਂ ਜਾ ਰਹੇ ਹਾਂ ਥੱਲੇ ਦੀ। ਸਾਡੇ ਨਾਲ ਜਿਹੜਾ ਇੱਕ ਹੋਰ ਬੰਦਾ ਸੀ, ਉਹ ਪਤਾ ਨਹੀਂ ਕਿੱਧਰ ਚਲਾ ਗਿਆ ਔਰ ਉਹਦੀ ਵੇਟ ਕਰਦੇ ਕਰਦੇ ਸਾਨੂੰ 15 ਤੋਂ 20 ਮਿੰਟ ਹੋ ਗਏ ਸੀ। ਹੁਣ ਅਸੀਂ ਜਾ ਰਹੇ ਇੱਧਰ ਸੀੜੀਆਂ ਵਾਲਾ ਰਸਤਾ। ਹੁਣ ਲਾ ਰਿਹਾ ਫੋਨ। ਘਰ ਦੀ ਵਾਪਸੀ ਕਰਨ ਲੱਗਿਆ ਸੀ। Gobind dhaam ਤੋਂ ਚੱਲ ਕੇ ਹੁਣ ਆ ਪੁਲ ਤੇ ਆ ਪਹੁੰਚੇ ਹਾਂ। ਸਾਡੇ ਨਾਲ ਦੇ ਕੁਝ ਸੰਗਤ ਕੱਲ ਜਾ ਚੁੱਕੀ ਹੈਗੀ ਔਰ ਅਸੀਂ ਬਾਕੀ ਬਚੇ ਹੁਣ ਦੋ ਔਰ ਬਾਕੀ ਕੋਈ ਚਾਰ ਪੰਜ ਹੋਰ ਰਹਿੰਦੇ ਨੇਗੇ। ਉਹ ਇਸ ਟਾਈਮ ਹਾਲੀ Hemkund Sahib ਦੇ ਦਰਸ਼ਨ ਕਰਨ ਗਏ ਹੋਏ ਹਨਗੇ। ਬਾਕੀ ਆ ਹੁਣ ਦ੍ਰਿਸ਼ ਇੱਧਰ ਦਾ ਕੁਝ ਇਦਾਂ ਦਾ ਹੈ। ਹੁਣ ਆਣਗੇ ਸਾਡੀਆਂ ਵਾਪਸ ਘਰ ਨੂੰ ਚੱਲੇ। ਸਵੇਰੇ ਚੱਲਾਂਗੇ gobind ghaat. ਅੰਮ੍ਰਿਤਸਰ ਵੱਲ ਜਾਂਦੇ ਵਾਰੇ ਹਰਿਮੰਦਰ ਦੇ ਦਰਸ਼ਨ ਕਰਕੇ ਜਾਂਦੇ ਸਾਰੇ।